ਧਿਆਨ ਦੇ ਜਾਗੋ ਦੇ ਬੋਲ, ਜਾਗੋ ਸੁਣ ਸਰਕਾਰ ਦੇ, ਪੈਣ ਕਾਲਜੇ ਹੌਲ।
ਸਿੰਘਾ ਜਾਗ ਬਈ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਭਿੰਡਰਾਂ ਵਾਲਿਆਂ ਸੰਤਾਂ ਨੇ ਨਿਊ ਕਰਕੇ ਘਲਾਈਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਉਹ ਜਾਗੋ ਨੇ ਸੀ ਜਨਮ ਲੈ ਲਿਆ ਹੱਕ ਲੈਣ ਲਈ ਸਾਰੇ।
ਜਾਗੋ ਨੇ ਸੀ ਜਨਮ ਲੈ ਲਿਆ ਹੱਕ ਲੈਣ ਲਈ ਸਾਰੇ।
ਉਹ ਗੱਜ ਕੇ ਕਿਹਾ ਸਰਕਾਰ ਨੂੰ ਹੁਣ ਨਹੀਂ ਚੱਲਣੇ ਝੂਠੇ ਲਾਰੇ।
ਗੱਜ ਕੇ ਕਿਹਾ ਸਰਕਾਰ ਨੂੰ ਹੁਣ ਨਹੀਂ ਚੱਲਣੇ ਝੂਠੇ ਲਾਰੇ।
ਹੋ ਕੌਮ ਦੇ ਆਗੂਆਂ ਧਰਮ ਤੇ ਆ ਗਿਆ, ਕੌਮ ਦੇ ਆਗੂਆਂ ਧਰਮ ਤੇ ਆ ਗਿਆ, ਕੁਰਸੀ ਮੁੱਖ ਬਣਾਈਆ ਬਈ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਭਿੰਡਰਾਂ ਵਾਲਿਆਂ ਸੰਤਾਂ ਨੇ ਤਿਆਰ ਕਰਕੇ ਘਲਾਈਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਓ ਨਰਕ ਧਾਰੀ ਗੁਰਬਚਨਾ ਪਾਪੀ ਤੇ ਜਾਗੋ ਨੇ ਭੜਕਾਤਾ।
ਨਰਕ ਧਾਰੀ ਗੁਰਬਚਨਾ ਪਾਪੀ ਜਾਗੋ ਨੇ ਭੜਕਾਤਾ।
ਹੋ ਗੁਰੂ ਗ੍ਰੰਥ ਦੀ ਕਰੇ ਬੇਅਦਬੀ ਗੋਲੀਆਂ ਮਾਰ ਉਡਾਤਾ।
ਗੁਰੂ ਗ੍ਰੰਥ ਦੀ ਕਰੇ ਬੇਅਦਬੀ ਗੋਲੀਆਂ ਮਾਰ ਉਡਾਤਾ।
ਹੋ ਆਪ ਗੁਰੂ ਬਣ ਬੈਠਾ ਸੀ ਜੋ, ਆਪ ਗੁਰੂ ਬਣ ਬੈਠਾ ਸੀ ਜੋ, ਉਸ ਦੀ ਅਲਖ ਮਟਾਈਆ ਬਈ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਭਿੰਡਰਾਂ ਵਾਲਿਆਂ ਸੰਤਾਂ ਨੇ ਤਿਆਰ ਕਰਕੇ ਘਲਾਈਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਹੋ ਸੈਰ ਸਪਾਟਾ ਕਰਦੀ ਜਾਗੋ ਵਿੱਚ ਦਿੱਲੀ ਦੇ ਆ ਗਈ।
ਸੈਰ ਸਪਾਟਾ ਕਰਦੀ ਜਾਗੋ ਵਿੱਚ ਦਿੱਲੀ ਦੇ ਆ ਗਈ।
ਹੋ ਬੇਅੰਤ ਸਿੰਘ ਸਤਵੰਤ ਸਿੰਘ ਦੇ ਕੰਨ ਵਿੱਚ ਗੱਲ ਸਮਝਾ ਗਈ।
ਬੇਅੰਤ ਸਿੰਘ ਸਤਵੰਤ ਸਿੰਘ ਦੇ ਕੰਨ ਵਿੱਚ ਗੱਲ ਸਮਝਾ ਗਈ।
ਹੋ ਇਕੱਤੀ ਸੀ ਅਕਤੂਬਰ ਜਿਸ ਦਿਨ, ਇਕੱਤੀ ਸੀ ਅਕਤੂਬਰ ਜਿਸ ਦਿਨ ਇੰਦਰਾ ਗਾਂਧੀ ਫੜਕਾਈਆ ਬਈ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਭਿੰਡਰਾਂ ਵਾਲਿਆਂ ਸੰਤਾਂ ਨੇ ਤਿਆਰ ਕਰਕੇ ਘਲਾਈਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਉਹ ਅੰਮ੍ਰਿਤਸਰ ਵਿੱਚ ਜਾਗੋ ਰਾਣੀ ਧਰਨੇ ਦੇ ਵਿੱਚ ਵੜ ਗਈ।
ਅੰਮ੍ਰਿਤਸਰ ਵਿੱਚ ਜਾਗੋ ਰਾਣੀ ਧਰਨੇ ਦੇ ਵਿੱਚ ਵੜ ਗਈ।
ਹੋ ਬਾਂਦਰਾਂ ਦਾ ਝੁੰਡ ਹੋਇਆ ਇਕੱਠਾ ਆਣ ਵਿਚਾਲੇ ਖੜ ਗਈ।
ਬਾਂਦਰਾਂ ਦਾ ਝੁੰਡ ਹੋਇਆ ਇਕੱਠਾ ਆਣ ਵਿਚਾਲੇ ਖੜ ਗਈ।
ਹੋ ਸੂਰ ਦਾ ਪੁੱਤਰ ਗੰਦ ਫਰੋਲੇ, ਸੂਰ ਦਾ ਪੁੱਤਰ ਗੰਦ ਫਰੋਲੇ, ਜਾਗੋ ਨੇ ਕਰੀ ਸਫਾਈਆ ਬਈ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਭਿੰਡਰਾਂ ਵਾਲਿਆਂ ਸੰਤਾਂ ਨੇ ਬ੍ਰਾਂਡ ਨਿਊ ਘਲਾਈਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਉਹ ਚੜ੍ਹ ਸਪਲੈਂਡਰ ਉੱਤੇ ਜਾਗੋ ਨਾਨਕ ਮੱਤੇ ਵੜ ਗਈ।
ਚੜ੍ਹ ਸਪਲੈਂਡਰ ਉੱਤੇ ਜਾਗੋ ਨਾਨਕ ਮੱਤੇ ਵੜ ਗਈ।
ਹੋ ਦੋਖੀ ਗੁਰੂ ਗ੍ਰੰਥ ਸਾਹਿਬ ਦਾ ਉਸ ਨੂੰ ਮੂਧਿਆਂ ਕਰ ਗਈ।
ਦੋਖੀ ਗੁਰੂ ਗ੍ਰੰਥ ਸਾਹਿਬ ਦਾ ਉਸ ਨੂੰ ਮੂਧਿਆਂ ਕਰ ਗਈ।
ਹੋ ਸੀਸੀਟੀਵੀ ਵਿੱਚ ਵੇਖਿਆ, ਵਿੱਚ ਕੈਮਰਿਆਂ ਅਸੀਂ ਵੇਖਿਆ।